ਨੱਚੂ ਮੇਲਾ, ਨੱਚੂ ਮੇਲਾ, ਨੱਚੂ।
ਇਹ ਕਹਿੰਦੇ ਕੌਣ?
ਉਹ ਦਰਸ਼ਕੋ, ਆਸ ਵਾਸਤੇ ਤਾੜੀ ਗੱਡ ਕੇ।
ਗੱਗੀ
ਇੱਕ ਹਜ਼ਾਰ, ਹਜ਼ਾਰ, ਹਜ਼ਾਰ।
ਗੱਗੀ ਗੱਗੀ ਤੇ ਭੀਮ, ਗੱਗੀ ਤੇ ਭੀਮ, ਗੱਗੀ ਤੇ ਭੀਮ, ਬੱਲੇ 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 ਬੱਲੇ।
ਬੱਲੇ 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 ਬੱਲੇ, ਆ ਚੱਕ ਭੀਮ ਤੇ
ਲਓ ਗੱਗੀ ਗੱਗੀ ਤੇ ਗੱਗੀ ਬੱਲੇ ਵੱਧ ਹੋਇਆ। Ekam ਕਹਿੰਦੇ fatahpuria, ਦੁਨੀਆ ਕਹਿੰਦੇ ਬੜਾ ਪਿਆਰ ਕਰਦੀ ਹੈ ਮੇਰੇ ਮਿੱਤਰੋ। ਮੱਖਣ ਗੁੱਜਰ ਵਰਗੇ, ਸ਼ੇਰੇ ਵਰਗੇ, ਲਵਲੀ ਵਰਗੇ, ਹੁਣ ਚਾਰ ਨੇ, ਚਾਰ ਵਿੱਚੋਂ ਕੌਣ ਕਹਿੰਦੇ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ।
ਲਓ ਭਗਵਾਨਪੁਰੀਆ ਤੇ ਦੂਜੇ ਪਾਸੇ ਆਓ ਦੇਖਾਂਗੇ ਵੀ ਮੁੰਡਾ ਕਰਦਾ ਹੋਇਆ ਟਰਾਈ, ਪਰ ਇਧਰਲੇ ਆ ਦੇਖਾਂਗੇ ਕਹਿੰਦੇ ਉੱਚਾ ਲੰਮਾ ਗੱਭਰੂ, ਉੱਚੀ ਇਹਦੀ ਹੇਕ ਆ, ਫੜੀ ਨਹੀਂ ਮੈਂ ਪੂਰੀਆਂ, ਮੈਂ ਮੰਦਾ ਆਵਾਂ ਵੇਖ fatahpuria ਇੱਕ ਬੱਲੇ ਬੱਲੇ ਬੱਲੇ, ਨਹੀਂ ਕਬੱਡੀ ਕਬੱਡੀ ਕਬੱਡੀ
ਨਹੀਂ ਬੱਲੇ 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 ਬੱਲੇ। ਓ ਬੇਟਾ ਕੀ ਹਾਲ ਚਾਲ ਆ?
ਦਾ ਮੇਲਾ ਆਓ ਪੈਂਦੀ ਰੇਡ ਤੇ ਮੁੰਡਾ
ਆਓ ਸਾਡੇ ਕਹਿੰਦੇ ਮਾਝੇ ਵਾਲਾ ਕਹਿੰਦੇ ਰੁਕਣ ਦੇ ਮੂਡ ਵਿੱਚ ਨਹੀਂ ਮੇਰੇ ਮਿੱਤਰੋ। ਭੀਮ ਕਹਿੰਦੇ ਸੁਰ ਸਿੰਘ।
ਬਾਬਾ ਜੀ ਲਾਡੀ ਟਿੱਬਾ ਜੀ ਆਪਣੇ ਸਾਰੇ ਸਾਥੀ ਨਾਲ ਆਨੰਦ ਮਾਰ ਰਹੇ ਹੈ। ਮੁਬਾਰਕਾਂ ਭੇਜਦੇ ਨੇ ਭੇਟਾਂ ਵਿੱਚ। ਆਹ ਮੈਚ ਨੇ ਸਿਰਾ ਕਰ ਦਿੱਤਾ ਹੈ।
ਸਿਰਾ ਕਰ ਦਿੱਤਾ, ਸਿਰਾ ਕਰ ਦਿੱਤਾ। ਭਗਵਾਨਪੁਰੀਆ ਫੇਰ ਆ ਗਿਆ। ਹੁਣ ਸਾਹਮਣੇ ਚਾਰ ਚਾਰੇ ਦਾ ਚਾਰੇ ਤਿਆਰ, ਪਰ ਨੰਬਰ
ਆਓ ਸੋਹਣੇ ਕਹਿੰਦੇ ਫਰਿਆਦ ਕਹਿੰਦੇ ਭਗਵਾਨਪੁਰੇ ਵਾਲਾ ਕਹਿੰਦੇ ਨੰਬਰ ਦਾ ਕਹਿੰਦੇ ਵਾਧਾ ਕਰ ਗਿਆ ਮੇਰੇ ਮਿੱਤਰੋ। ਮੈਚ ਕਹਿੰਦੇ ਚੋਟੀ ਦਾ ਮੈਚ ਕਹਿੰਦੇ ਸਿਰੇ ਆਇਆ।
ਯੂਕੇ ਉਹਨਾਂ ਵੱਲੋਂ ਇੰਦੂ ਰੁੜਕੇ ਲਈ ਪੰਜ ਸੌ ਰੁਪਇਆ ਪੁੱਜਦਾ ਹੋ ਗਿਆ ਵੀ ਰਾਜਵੀਰ।
ਉਹੀ ਤਾਂ ਗੱਲ ਆ ਯਾਰ।
ਉੱਧਰ ਲੱਗ ਜੇ ਚਾਹੇ ਉੱਧਰ ਲੱਗ ਜੇ, ਸਾਰਾ ਭੇਟਾ ਨੱਚੂ, ਸਾਰਾ ਭੇਟਾ ਨੱਚੂ, ਜੱਫਾ ਜਿੱਧਰ ਮਰਜ਼ੀ ਲੱਗ ਜੇ।
ਓਏ ਕੌਣ ਤੁਰਿਆ ਆਉਂਦਾ? ਵੇਖ ਵੇਖ ਧੱਲੇ ਕਾਲਿਆ, ਕੌਣ ਤੁਰਿਆ ਆਉਂਦਾ, ਕੌਣ ਤੁਰਿਆ ਆਉਂਦਾ? ਰੁੜਕੇ ਵਾਲਾ ਕਹਿੰਦੇ ਇੰਦੂ ਮੇਰੇ ਮਿੱਤਰੋ। ਖੇਡਾਂ ਕਹਿੰਦੇ ਪਿੰਡਰਾਂ ਦੇ ਬਜਦੇ ਦੀ ਟੀਮ ਲਈ ਮੇਰੇ ਮਿੱਤਰੋ। ਗੱਲਾਂ ਕਹਿੰਦੇ ਹੇਜ ਡਰਬੀ ਲਈ ਕਹਿੰਦੇ ਹੋਈਆਂ ਇੰਗਲੈਂਡ ਵਿੱਚ, ਪਰ ਦੂਜੇ ਪਾਸੇ ਆ ਕਹਿੰਦੇ ਲਵਲੀ
ਬੱਲੇ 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 ਬੱਲੇ
ਲਵਲੀ, ਲਵਲੀ,
ਲਵਲੀ ਲਵਲੀ
ਬੱਲੇ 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 ਬੱਲੇ।
ਲਵਲੀ।
ਲਵਲੀ।
ਪਰ ਇੰਦੂ ਕਹਿੰਦਾ ਮੈਨੂੰ ਫੜਨਾ ਕੋਈ ਮਜ਼ਾਕ ਥੋੜੀ ਆ। ਕਰਾਂ ਇੱਕ ਗੱਲ ਐ, ਆਹ ਮੈਚ ਨੇ ਗੱਲ ਸੱਚ ਕਰਤੀ ਆ ਰੰਮੇ ਬਾਈ, ਰੇਟਾਂ ਲੱਖ ਪੈਂਦੀਆਂ, ਗੱਲ ਆਣ ਜੱਫਿਆਂ ਤੇ ਮੁੱਕਣੀ ਆ। ਓਏ ਗੱਲ ਤੇ ਆਣ ਜੱਫਿਆਂ ਤੇ।
ਆਓ ਗੱਲ ਤੇ ਕਹਿੰਦੇ ਆਣ ਕਹਿੰਦੇ ਜੱਫਿਆਂ ਤੇ ਕਹਿੰਦੇ ਮੁੱਕਣੀ ਐ। ਸੋਨੂ ਤੇ ਧਾਲੀਵਾਲ ਨੇ ਅੱਜ ਕਹਿੰਦੇ ਇਬਰ ਪਿੰਡ ਦੀ ਟੀਮ ਸਪਾਂਸਰ ਕੀਤੀ ਹੈ। ਉਹਨਾਂ ਵੀਰਾਂ ਦੇ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਕਹਿੰਦੇ ਫਰਿਆਦ।
ਵੱਡੇ ਵੀਰੋ ਨੋਟ ਕਰਿਓ, ਹੁਣ ਤੋਂ ਜਿਹੜੀ ਟੀਮ ਦਾ ਜਾਫੀ ਪਹਿਲਾਂ ਜੱਫਾ ਲਾ ਗਿਆ, ਗੈਰੀ ਸਿੱਧੂ ਗਲਾਸਗੋ ਯੂਕੇ ਵੱਲੋਂ ਇੱਕ ਹਜ਼ਾਰ ਰੁਪਇਆ ਹੋਵੇਗਾ। ਹੁਣ ਤੋਂ ਜੋ ਜਿਹੜੀ ਟੀਮ ਦਾ ਜਾਫੀ ਜੱਫਾ ਲਾ ਗਿਆ, ਇੱਕ ਹਜ਼ਾਰ।
ਏ ਬੱਲੇ ਬੱਲੇ ਬੱਲੇ, ਆਹ ਲੱਗਦਾ ਜੋਰ।
ਸ਼ੇਰਾ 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 ਕਹਿੰਦੇ ਈਬਨ ਵਾਲਾ ਤੇ ਫਰਿਆਦ ਟੱਕਰ ਕਹਿੰਦੇ ਪਈ ਹੋਈ ਹੈ ਕਹਿੰਦੇ ਭੇਟਾਂ ਵਿੱਚ ਮੇਰੇ ਵੀਰੋ।
ਲੈ ਵੀ ਅੜਗੇ ਮਾਰਦੇ ਜ਼ੋਰਦਾਰ।
ਤਾੜੀਆਂ ਕਹਿੰਦੇ ਜ਼ੋਰਦਾਰ ਮਾਰ ਦਿਓ। ਬਾਕੀ ਸਹੀ ਗੱਲ ਹੈ, ਟਰੈਕਟਰ ਵੀ ਬੈਸਟਾਂ ਵਾਲੇ ਗਿੰਦੇ ਦੇ ਕਹਿੰਦੇ ਰੰਮੇ ਵੀਰ ਵੱਲੋਂ ਹੈ।
ਇਹ ਉਧਰ ਜੱਫਾ ਜੱਫਾ ਆਓ ਜੱਫਾ
ਪਹਿਲਾ ਪਹਿਲਾ ਇੱਕ ਹਜ਼ਾਰ ਗੈਰੀ ਸਿੱਧੂ ਗਲਾਸਗੋ ਯੂਕੇ ਵੱਲੋਂ।
ਇਹ ਕਹਿੰਦੇ ਐ ਰੁੜਕੇ ਵਾਲੇ ਇੰਦੂ ਨੂੰ ਫਤਾਹਪੁਰੀਆ ਏਕਮ ਲੱਗੇ। ਓਏ ਦੱਸੋ ਕਾ ਤਾੜੀ ਜੀ ਮਾਰ ਕੇ। ਆ ਲੋਕ ਚਾਹੁੰਦੇ ਐ ਵੀ ਫਤਾਹਪੁਰੀਆ ਏਕਮ ਲੱਗੇ ਰੁੜਕੇ ਵਾਲੇ ਇੰਦੂ ਨੂੰ। ਆਹ ਪਾਈ ਫਿਰ ਰੇਡ ਮੇਰੇ ਮਿੱਤਰੋ, ਜਾਫੀ ਚਾਰ ਕਹਿੰਦੇ ਤਿਆਰ ਬਰ ਤਿਆਰ ਨੇ। ਮੱਖਣ ਗੁੱਜਰ ਆਏ ਕਹਿੰਦੇ ਈਬਨ ਵਾਲਾ ਮੱਖਣ ਗੁੱਜਰ ਤੇ ਰੁੜਕੇ ਵਾਲਾ ਇੰਦੂ। ਆਹ ਪਾਈ ਫਿਰ ਰੇਡ। ਆਹ ਬੱਲੇ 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 ਬੱਲੇ, ਆਹ ਬੱਲੇ।
ਆਓ ਗਿੱਟੇ ਖਿੱਚ ਲੈ
ਆ ਤੇ ਕੱਦ ਨਾਲ ਹੀ ਲੈ ਆਇਆ। ਉਹ ਬਾਈ ਦੱਸਦਾ, ਕਹਿੰਦਾ ਵੀ ਗਲਾਸਕੋ ਗਰੁੱਪ ਵਾਲਿਆਂ ਨੇ ਇੰਗਲੈਂਡ ਦੇ ਵਿੱਚ ਵੀ ਧੰਨ ਧੰਨ ਕਰਵਾਈ ਹੈ ਤੇ ਪਿਆਰ ਬਾਈ ਮਣੀ ਦੇ ਨਾਲ। ਆਹ ਦੇਖਾਂਗੇ ਵੀ ਮੁੰਡਾ ਕਹਿੰਦੇ ਫੇਰ ਵਾਧਾ ਹੋਇਆ, ਗਰਾਊਂਡ ਦੇ ਵਿੱਚ ਪਾਣੀ ਪਾਉਂਦਾ ਕਰ ਦਿਓ। ਨਾਲ ਹੀ ਅਗਲੇ ਮੈਚਾਂ ਲਈ ਬਿੱਲਾ ਲਲਤੋ ਜੀ ਤੇ ਬਾਈ ਬੂਟਾ ਉਮਰੀਆਣਾ, ਉਹ ਵੀ ਕਿਰਪਾ ਕਰਕੇ ਤਿਆਰੀ ਫੜ ਲੈਣਗੇ। ਸਾਡੇ ਵੱਡੇ ਬਾਈ ਹੈ, ਮਾਨ ਨੇ ਸਾਡੀ ਜ਼ਿੰਦਗੀ ਦਾ। ਭੀਮ ਦੀ ਕਬੱਡੀ ਬੋਲ ਰਾਜਵੀਰ ਦੇ।
ਲਓ ਸਾਹਮਣੇ ਕਹਿੰਦੇ ਭੀਮ ਕਹਿੰਦੇ ਸੁਰ ਸਿੰਘ ਆਏ ਪੈਂਦਾ ਤੇ ਗੱਗੀ ਕਹਿੰਦੇ ਚੱਕ ਦੇ ਸਰਾਏ ਵਾਲਾ ਕਹਿੰਦੇ ਟਰਾਈ ਕਰਦਾ ਹੈ। ਮਾਝੇ ਵਾਲਾ ਕਹਿੰਦੇ ਵਾਟਾਂ ਵੜਦਾ।
ਮੈਚ ਸਿਰੇ ਦਾ, ਜਿਵੇਂ ਬੂਟਾ ਬਾਈ ਕਹਿੰਦਾ ਹੁੰਦਾ, ਅੱਜ ਤੇ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਦੀ ਐ, ਉਹ ਅੱਜ ਤੇ ਭਾਂਬੜ ਮੱਚਦਾ, ਅੱਜ ਤੇ ਸਿਰਾ ਹੋਇਆ ਪਿਆ ਆਹ ਮੁੰਡਾ ਭਗਵਾਨਪੁਰੀਆ ਫਰਿਆਦ।
ਤਿਆਰ ਬਰ ਤਿਆਰ ਨੇ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਓਏ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਆ ਗੱਗੀ ਆ, ਆ ਚੱਕਾਂ ਵਾਲਾ ਮੇਰੇ ਵੀਰੋ, ਸਿਰੇ ਦਾ ਜੱਫਾ ਲਾ ਗਿਆ।
ਵਾਹਿਗੁਰੂ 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 ਕਹਿੰਦੇ ਮੇਰਾ ਰੇਡ ਤੇ ਖੜਕਾ ਦੜਕਾ ਹੋਣਾ ਰੇਡ ਤੇ।
ਹੋਣਾ ਖੜਕਾ ਦੜਕਾ ਹੋਣਾ ਭੇਟਾਂ ਵਾਲਿਓ, ਓਏ ਆਹ ਰੇਡ ਤੇ ਹੋਣਾ ਖੜਕਾ ਦੜਕਾ ਭਗਵਾਨਪੁਰੀਆ। ਤੇ ਦੂਜੇ ਪਾਸੇ ਦੇਖ ਰਾ ਸੱਦੇ ਵਾਲੀਆਂ, ਹੁਣ ਕੌਣ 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 ਭੁੰਡਾਂ ਦੀ ਖੁੱਚਰ ਨੂੰ ਚੰਬੜਦਾ।
ਏ
ਆ ਚੱਕ, ਆ ਚੱਕ, ਇੱਥੇ ਰੱਖ
ਫਤਾ ਦਾ ਬਾਜੀ ਐਨ ਮੇਲਾ ਕਹਿੰਦੇ ਬਣ ਗਿਆ, ਮੇਲਾ ਕਹਿੰਦੇ ਚੋਟੀ ਦਾ ਹੋ ਗਿਆ।
ਸਿਰਾ।
ਭੀਮ ਆ ਗਿਆ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ ਮੇਰੇ ਮਿੱਤਰੋ।
ਰਾਜਵੀਰ ਸਾਡੇ ਗੈਰੀ ਸਿੱਧੂ ਜੀ ਗਲਾਸਗੋ ਯੂਕੇ ਵਾਲੇ, ਉਹਨਾਂ ਵੱਲੋਂ ਏਕਮ ਦੇ ਲਈ ਪੰਜ ਸੌ ਤੇ ਪੰਜ ਸੌ ਸੁੱਖੇ ਭਾਜੀ ਵੱਲੋਂ।
ਪੰਜ ਸੌ ਰੁਪਈਆ। ਲਓ ਭੀਮ ਤੇ ਗੱਗੀ, ਏ ਕਬੱਡੀ ਕਬੱਡੀ।
ਗੱਗੀ ਭੀਮ ਤੇ ਗੱਗੀ ਬੱਲੇ, ਭੀਮ ਤੇ ਗੱਗੀ।
ਓਏ ਭੇਟਾਂ 'ਚ ਕੀ ਹੋਈ ਜਾਂਦਾ?
ਹੋਈ ਜਾਂਦਾ ਕਹਿੰਦੇ ਸਰਾ ਹੋਈ ਜਾਂਦਾ। ਫਤਾਹਪੁਰੀਆ ਫੇਰ ਹੋ ਗਿਆ ਕੰਨੀ ਤੇ। ਫਤਾਹਪੁਰੀਆ ਕਹਿੰਦੇ ਏਕਮ ਹੋ ਗਿਆ ਕਹਿੰਦੇ ਫੇਰ ਕੰਨੀ ਤੇ ਮੇਰੇ ਮਿੱਤਰੋ। ਇਧਰ ਕਹਿੰਦੇ ਫਰਿਆਦ ਭਗਵਾਨ ਪਰੇ ਵਾਲਾ ਮੇਲਾ ਕਹਿੰਦੇ ਭੇਟਾਂ ਦਾ ਮੇਰੇ ਮਿੱਤਰੋ। ਜਿੱਤ ਹਾਰ ਦੇ ਫੈਸਲੇ, ਜਿੱਤ ਹਾਰ ਦੇ ਫੈਸਲੇ।
Ekam fatahpuria, ਆਓ ਮੇਲਾ ਨੱਚੂ, ਮੇਲਾ ਨੱਚੂ, ਮੇਲਾ ਨੱਚੂ।
ਮੇਲਾ ਨੱਚੋ, ਮੇਲਾ ਨੱਚੂ, ਮੇਲਾ ਨੱਚੋ।
ਇਹ ਕਹਿੰਦੇ ਕੌਣ?
ਉਹ ਦਰਸ਼ਕੋ, ਵਾਸਤੇ ਤਾੜੀ ਗੱਡ ਕੇ।
ਆਓ ਸਾਹਮਣੇ ਤਾੜੀ ਕੱਢ ਕੇ ਬੂਟੇ ਬਾਈ, ਅੱਜ ਤੇ ਤਾੜਾ ਵੱਜਦਾ ਤਾੜਾ। ਆਓ ਭੇਟਾਂ 'ਚ
ਭੇਟਾਂ ਵਿੱਚ ਕਹਿੰਦੇ ਤਾੜਾ ਵੱਜਦਾ। ਉਹ ਭੇਟਾਂ ਦੇ ਫਤਾਹਪੁਰੀ ਦਾ ਕੰਮ ਕਿਵੇਂ ਲੱਗੇ ਇੱਕ ਵਾਰੀ।
ਦੋ ਵੀਰ ਇਧਰ ਸਟੇਜ ਦੇ ਕੋਲ ਆਉਣ, ਮਹਾਂਪੁਰਸ਼ਾਂ ਦੇ ਕੋਲ, ਬਾਉਂਸਰ ਗਰੁੱਪ ਵਾਲੇ ਵੀਰ।
ਏ ਮਾਝੇ ਵਾਲਾ, ਏ ਮਾਝੇ ਵਾਲਾ, ਮਾਝੇ ਤੇ ਗਿੰਨੀ
ਤੇ ਕਿੰਨੀ ਮਹਿਮਦ ਵਾਲੀਆ, ਮਹਿਮਦ ਵਾਲੀਆ, ਮਹਿਮਦ ਵਾਲੀਆ।
ਕਬੱਡੀ
ਟੇਡਾ ਟੇਡਾ ਝਾਕਦਾ ਮੇਰੇ ਮਿੱਤਰੋ। ਗੋਪੀ ਦਾ ਕਹਿੰਦੇ ਚੇਲਾ ਅੱਜ ਲੁੱਟ ਗਿਆ ਭੇਟਾਂ ਦਾ ਮੇਲਾ। ਇੱਕ ਪਾਸੇ ਮੱਖਣ ਗੁੱਜਰ, ਨਾਲ ਕਹਿੰਦੇ ਸ਼ੇਰਾ ਮੇਰੇ ਮਿੱਤਰੋ, ਰੁੜਕੇ ਵਾਲਾ ਕਹਿੰਦੇ ਇੰਦੂ ਆ, ਕਹਿੰਦੇ ਜਿੱਤ ਹਾਰ ਵਾਲੀਆਂ ਰੇਡਾਂ ਭਾਵੇਂ ਲੱਖ ਪੈਂਦੀਆਂ ਜੱਫਿਆਂ ਤੇ
ਓਏ ਗੱਲ ਆਣ ਜੱਫਿਆਂ ਤੇ ਮੁੱਕਣੀ, ਰੇਟਾਂ ਚਾਖੇ ਲੱਖ ਪੈ।
ਭੀਮ
ਭੇਟਾਂ ਵਾਲਿਓ, ਫੈਸਲੇ ਵਾਲੀ ਕਬੱਡੀ ਆ, ਆ ਕਬੱਡੀ ਫੈਸਲੇ ਵਾਲੀ ਆ ਰਾਜਵੀਰ।
ਆ ਰੇਡਾਂ ਕਹਿੰਦੇ ਜਿੱਤ ਹਾਰ ਦੇ ਕਹਿੰਦੇ
ਕੀ ਗੱਗੀ ਗੱਗੀ
ਇੱਕ ਹਜ਼ਾਰ ਹਜ਼ਾਰ ਹਜ਼ਾਰ
ਗੱਗੀ ਤੇ ਭੀਮ, ਗੱਗੀ ਤੇ ਭੀਮ,
ਐਲੇ
ਬੱਲੇ
ਗੱਗੀ ਤੇ ਭੀਮ,
ਆ
ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ
ਬੱਲੇ ਬੱਲੇ ਬੱਲੇ।
ਸਿਰਾ ਗੱਭਰੂਆ। ਏ ਬੇਟਾ ਕੀ ਹੋਇਆ?
ਹਣ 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 ਹਣ
ਮਿੱਤਰੋ ਬੂਟੇ ਬਈ ਆ ਮੈਚ ਨੇ, ਆ ਮੈਚ ਨੇ ਮੇਲਾ ਬਣਾਤਾ ਹੈ।
ਦੁੱਖ ਤੋੜ ਤੇ ਰਾਜਵੀਰ, ਦੁੱਖ ਤੋੜ ਤੇ ਆ ਕਬੱਡੀ ਆ ਮੇਲੇ ਦੀ ਵਨ ਆਫ the best.
ਜੇ ਮੈਚ ਵਧੀਆ ਲੱਗਾ ਦੋਨੋਂ ਟੀਮਾਂ ਵਾਸਤੇ ਤਾੜੀ ਮਾਰ ਦੇ।
ਲੈ ਵੀ ਇਸ ਮੈਚ ਦਾ ਫਾਈਨਲ ਰਿਜ਼ਲਟ, ਏਪਣ ਦੇ ਨੰਬਰ ਸਾਢੇ ਅਠਾਰਾਂ ਤੇ ਚੱਕ ਦੇਸਰਾਜ ਦੇ ਵੀਹ।
ਤਗੜਾ ਮੈਚ ਹੋਇਆ।
ਲੈ ਵੀ ਦਰਸ਼ਕ ਵੀਰੋ, ਜੇ ਤੇ ਸੰਗਤ।
ਉਤੋਂ ਦੀ ਸੀਜ਼ਨ ਗਰਮੀ ਦਾ ਹੋਵੇ ਤੇ ਉਦੋਂ ਟੁੱਟ ਕੇ ਲੱਗ ਜਾਣਾ, ਇਹ ਛੋਟੀ ਗੱਲ ਨਹੀਂ ਹੁੰਦੀ। ਆਹ ਮੁੰਡੇ ਨੇ ਜਿੱਦਾਂ ਕਹਿੰਦੇ ਹੁੰਦੇ ਵੀ ਅੱਜ ਕਹਿ ਕੇ ਮੇਲਾ ਲੁੱਟਣ ਵਾਲੀ ਗੱਲ ਕਰਤੀ ਹੈ। ਜਿਹੜੇ ਜਿਹੜੇ ਗੱਗੀ ਨੂੰ ਪਿਆਰ ਕਰਦੇ ਆ, ਤਾੜੀਆਂ ਲਾ ਰਹੇ ਜ਼ੋਰਦਾਰ। ਲੈ ਵੀ ਗੱਗੀ, ਸੱਚੇ ਪਾਤਸ਼ਾਹ ਮਿਹਰ ਰੱਖੇ। ਜਦੋਂ ਕੈਨੇਡਾ ਕਬੱਡੀ ਕੱਪ ਚ ਮੱਖਣ ਵਾਲੀ ਜੀ ਨੇ ਆਖਿਆ ਕਾਲਾ ਸੰਘੇ ਨੇ ਸਨੀ ਨੂੰ ਵੀ ਤੈਨੂੰ ਕਿਹੜਾ ਲੱਗਦਾ ਹੈ ਆਉਣ ਵਾਲਾ ਟੌਪਰ ਆ, ਉਸ ਸਨੀ ਕਾਲੇ ਸੰਘੇ ਵਾਲੇ ਨੇ ਆਹ ਮੁੰਡੇ ਦਾ ਜ਼ਿਕਰ ਕੀਤਾ ਹੈ। ਇਹ ਹੈ ਗੱਗੀ ਚੱਕ ਦੇਸਰਾਜ ਵਾਲਾ ਹੈ, ਜਿਹਨੇ ਅੱਜ ਭੇਟਾਂ ਦਾ ਮੇਲਾ ਲੁੱਟਿਆ ਹੈ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।